ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੀਤ ਰਾਮ ਰਹੀਮ ਨੂੰ ਸੁਨਾਰੀਆ ਜੇਲ੍ਹ ਚੋਂ ਚੁੱਪ ਚਪੀਤੇ ਭਾਰਤ ਦੀ ਸਰਕਾਰ ਨੇ ਫਿਰ ਇੱਕੀ ਦਿਨਾਂ ਵਾਸਤੇ ਉਹਨੂੰ ਪੈਰੋਲ ਦੇ ਦਿੱਤੀ ਹੈ। ਆਪਾਂ ਦੇਖਦੇ ਆ ਰਹੇ ਹਾਂ ਵੀ ਇਸ ਦੇਸ਼ ਦੇ ਵਿੱਚ ਦੋ ਤਰੀਕੇ ਦੇ ਨਾਲ ਕਾਨੂੰਨ ਕੰਮ ਕਰ ਰਿਹਾ। ਜਦੋਂ ਸਿੱਖਾਂ ਦੀ ਵਾਰੀ ਆਉਂਦੀ ਹੈ, ਉਦੋਂ ਇਹ ਕਾਨੂੰਨ ਹੋਰ ਤਰੀਕੇ ਨਾਲ ਚੱਲਦਾ, ਜਦੋਂ ਹੋਰਨਾਂ ਦੀ ਵਾਰੀ ਆਉਂਦੀ ਹੈ, ਉਦੋਂ ਹੋਰ ਤਰੀਕੇ ਨਾਲ। ਇੱਕ ਬੰਨੇ ਰਾਮ ਰਹੀਮ ਸੌਦਾ ਸਾਧ ਜਿਹੜਾ, ਜਿਹਦੇ ਤੇ ਬਲਾਤਕਾਰ ਦੇ ਕੇਸ ਨੇ, ਜਿਹਦੇ ਤੇ ਹੱਤਿਆਵਾਂ ਦੇ, ਕਤਲਾਂ ਦੇ ਕੇਸ ਪਏ ਨੇ, ਉਹਨੂੰ ਵਾਰ-ਵਾਰ ਹਿੰਦੁਸਤਾਨ ਦੀ ਸਰਕਾਰ ਵੱਲੋਂ ਛੁੱਟੀ ਦਿੱਤੀ ਜਾ ਰਹੀ ਹੈ। ਉਹ ਆਪਣੇ ਆਸ਼ਰਮਾਂ 'ਚ ਆ ਕੇ ਪ੍ਰਚਾਰ ਕਰ ਰਿਹਾ, ਆਪਣੇ ਭਗਤਾਂ ਨੂੰ ਉਪਦੇਸ਼ ਦੇ ਰਿਹਾ। ਦੋ ਦੋ ਗੱਡੀਆਂ ਉਹਦੀਆਂ, ਉਹਦੇ ਡੇਰੇ ਦੀਆਂ ਜਿਹੜੀਆਂ ਉਹਨੂੰ ਸੁਨਾਰੀਆ ਜੇਲ੍ਹ ਦੇ ਬਾਹਰ ਲੈਣ ਜਾਂਦੀਆਂ ਨੇ। ਵੱਡੀ ਭਾਰੀ ਫੋਰਸ ਸੁਰੱਖਿਆ ਜਿਹੜੀ ਆ ਉਹਦੇ ਵਾਸਤੇ ਨਾਲ ਨਾਲ ਚੱਲਦੀ ਹੈ। ਕੀ ਹੋ ਰਿਹਾ ਇਸ ਦੇਸ਼ ਦੇ ਵਿੱਚ? ਔਰ ਦੂਸਰੇ ਬੰਨੇ ਜਦੋਂ ਸਿੱਖਾਂ ਦੀ ਗੱਲ ਆਉਂਦੀ ਹੈ ਤੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੇ ਨਾਲ ਦੇ ਸਾਥੀ ਸਿੰਘ ਜਿਹੜੇ ਨੇ, ਜਿਨ੍ਹਾਂ ਨੇ ਉਸ ਵੇਲੇ ਦੁਸ਼ਟ ਬੇਅੰਤੇ ਬੁੱਚੜ ਨੂੰ ਸੋਧਿਆ, ਜਿਨੇ ਪੰਜਾਬ ਦੀ ਧਰਤੀ ਦੇ ਉੱਪਰ ਕੋਹਰਾਮ ਮਚਾਇਆ ਹੋਇਆ ਸੀ। ਉਸ ਵੇਲੇ ਹਰ ਬੰਨੇ ਉਸ ਮੁੱਖ ਮੰਤਰੀ ਨੇ ਅੱਗ ਲਾਈ ਹੋਈ ਸੀ, ਦਿਨੇ ਰਾਤ ਨੌਜਵਾਨਾਂ ਦੇ ਕਤਲ ਕੀਤੇ ਜਾ ਰਹੇ ਸੀ। ਕੀ ਕੁਝ ਉਸ ਵੇਲੇ ਹੋ ਰਿਹਾ ਸੀ ਤੇ ਇਹਨਾਂ ਯੋਧਿਆਂ ਨੇ, ਇਹਨਾਂ ਸੂਰਮਿਆਂ ਨੇ, ਇੱਥੋਂ ਤੱਕ ਭਾਈ ਦਿਲਾਵਰ ਸਿੰਘ ਜੀ ਨੇ ਆਪਣੀ ਕੁਰਬਾਨੀ ਦੇ ਕੇ ਇਸ ਭੱਠ ਵਾਂਗੂ ਤਪਦੇ ਹੋਏ ਪੰਜਾਬ ਵਿੱਚ ਠੰਡ ਵਰਤਾਈ ਤੇ ਇਹਨਾਂ ਨੇ, ਯੋਧਿਆਂ ਨੇ, ਇਹਨਾਂ ਸੂਰਮਿਆਂ ਨੇ ਬੇਅੰਤੇ ਪਾਪੀ ਮੁੱਖ ਮੰਤਰੀ ਨੂੰ ਸੋਧ ਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਕੀਤੀ। ਪਰ ਉਹ ਭਾਈ ਜਗਤਾਰ ਸਿੰਘ ਹਵਾਰਾ ਤੇ ਉਹ ਸਾਰੇ ਯੋਧੇ ਸੂਰਮੇ ਕਿੰਨੇ ਕਿੰਨੇ ਸਾਲਾਂ ਤੋਂ, ਤੀਹ ਤੀਹ ਸਾਲਾਂ ਤੋਂ ਉੱਪਰ ਸਾਡੇ ਸਿੰਘ ਜਿਹੜੇ ਨੇ ਉਹ ਜੇਲ੍ਹਾਂ ਦੇ ਅੰਦਰ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਵੀ ਹੋ ਚੁੱਕੀਆਂ ਨੇ, ਪਰ ਇੱਥੋਂ ਦੀ ਨਿਰਦਈ ਤੇ ਕਰੂਪ ਚਿਹਰੇ ਵਾਲੀ ਹਿੰਦ ਦੀ ਹਕੂਮਤ ਜਿਹੜੀ ਹੈ ਸਾਡੇ ਸਿੰਘਾਂ ਨੂੰ ਬਰੀ ਨਹੀਂ ਕਰ ਰਹੀ। ਔਰ ਦੂਸਰੇ ਬੰਨੇ ਇਹੋ ਜਿਹੇ ਜਿਹੜੇ ਬਲਾਤਕਾਰੀ ਸਾਧ ਨੇ, ਕਾਤਲ ਸਾਧ ਨੇ, ਇਹਨਾਂ ਨੂੰ ਵਾਰ-ਵਾਰ ਪੈਰੋਲ ਦੇ ਕੇ ਸਿੱਖਾਂ ਦੇ ਅੱਲੇ ਜ਼ਖਮਾਂ ਦੇ ਉੱਤੇ ਵਾਰ-ਵਾਰ ਲੂਣ ਛਿੜਕਿਆ ਜਾ ਰਿਹਾ ਹੈ। ਇਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।